ਕੁਲਬੀਰ ਸਿੰਘ ਜੀਰਾ, ਕੁਲਬੀਰ ਸਿੰਘ ਜੀਰਾ, ਜੀਰਾ ਤੇਰੀ ਸੋਚ ਤੇ। ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਪਿੱਛੇ ਆਉਂਦੇ ਆ ਉਹ ਮਾੜਾ ਮਾੜਾ ਤੇਜ਼ ਤੁਰੇ ਆਉਣਾ, ਆਰਾਮ ਦੇ ਨਾਲ ਆਪਾਂ ਲਾਈਨ ਬੰਨ ਕੇ ਤੁਰੇ ਆਉਣਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਬਿਲਕੁਲ ਆਰਾਮ ਦੇ ਨਾਲ ਆਪਾਂ ਜਾਣਾ ਤੇ ਆਪਾਂ ਉੱਥੇ ਕਾਗਜ਼ ਭਰਨੇ ਆ। ਕਿਸੇ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਨੇ ਕੋਈ ਸ਼ਰਾਰਤਬਾਜ਼ੀ ਨਹੀਂ ਕਰਨੀ। ਇਸ ਕਰਕੇ ਬੇਨਤੀ ਆ ਕਿ ਆਰਾਮ ਦੇ ਨਾਲ ਤੁਰਿਓ, ਆਰਾਮ ਦੇ ਨਾਲ।
ਜੀਰਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਜੀਰਾ ਤੇਰੀ ਸੋਚ ਤੇ
ਜਿੰਦਾਬਾਦ, ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ। ਜੀਰਾ ਤੇਰੀ ਸੋਚ ਤੇ।
ਜਿੰਦਾਬਾਦ। ਵੀਰ ਸਿੰਘ ਜੀਰਾ ਜਿੰਦਾਬਾਦ। ਜੀਰਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਵੀਰ ਸਿੰਘ ਜੀਰਾ ਵੀਰ ਸਿੰਘ
ਜਿੰਦਾਬਾਦ।
ਪਿੱਛੇ ਬੰਦੇ ਬੰਦੇ ਰਲ ਲੈਣ ਦੋ।
ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਕਾਂਗਰਸ ਪਾਰਟੀ ਜੀਰਾ ਤੇਰੀ ਸੋਚ ਤੇ
ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ। ਕੁਲਬੀਰ ਸਿੰਘ ਜੀਰਾ ਜਿੰਦਾਬਾਦ। ਕੁਲਬੀਰ ਸਿੰਘ ਜੀਰਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਹੌਲੀ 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 ਰੱਖੋ ਬਈ ਕੰਮ, ਹੌਲੀ ਹੌਲੀ। ਇਹਨੂੰ ਜਾਣ ਦਿਓ ਬਸ। ਆਈ ਜਾਂਦੇ, ਆਈ ਜਾਂਦੇ।
ਜੀਰਾ ਤੇਰੀ ਸੋਚ,
ਤੋਰੋ ਤੋਰੋ ਬਾਬਾ ਜੀ, ਤੋਰੋ।
ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ।
ਪਹਿਰਾ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਓ ਭੈਣ, ਪਾਗਲ ਹੈ ਯਾਰ, ਦਿਮਾਗ ਸਹੀ ਹੈ? ਤੈਨੂੰ ਨਹੀਂ ਪਤਾ ਮੈਂ ਖੜਾ। ਹੌਲੀ ਰੋਕ ਲਓ, ਰੋਕ ਲਓ ਬਾਪੂ ਜੀ। ਮੈਂ ਉਹਨੂੰ ਪਾਗਲ ਹੈਗਾ। ਤੋਰੋ ਜੀ ਹੌਲੀ ਹੌਲੀ।
ਜੀਰਾ ਤੇਰੀ ਸੋਚ ਤੇ,
ਅੱਗੋਂ ਅੱਗੋਂ ਇਹਨੂੰ।
ਤੇਰੀ ਸੋਚ ਤੇ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ
ਇਹਨੂੰ ਕੀ ਹੋਇਆ ਵਾ?
ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ। ਕਾਂਗਰਸ ਪਾਰਟੀ
ਜੀਰਾ ਤੇਰੀ ਸੋਚ ਤੇ,
ਜੀਰਾ ਤੇਰੀ ਸੋਚ ਤੇ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸਰਦਾਰ ਕੁਲਬੀਰ ਸਿੰਘ ਜੀਰਾ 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 ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਬਾਬਾ ਸੁਣੋ ਯਾਰ।
ਸਰਦਾਰ ਕੁਲਬੀਰ ਸਿੰਘ ਜੀਰਾ ਜਿੰਦਾਬਾਦ। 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 ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਜੀਰਾ ਤੇਰੀ ਸੋਚ ਤੇ,
ਪਹਿਰਾ ਦੇਂਗੇ ਠੋਕ।
ਕਾਂਗਰਸ ਪਾਰਟੀ ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ।
ਜੀਰਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਜੀਰਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਜੀਰਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਜੀਰਾ ਤੇਰੀ ਸੋਚ ਤੇ,
ਜਿੰਦਾਬਾਦ। ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਪਿੱਛੇ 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 ਪਿੱਛੇ। ਚਲੋ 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 ਚਲੋ।
ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ। ਕੁਲਬੀਰ ਸਿੰਘ ਜੀਰਾ
ਜਿੰਦਾਬਾਦ, ਵੀਰ ਸਿੰਘ ਜੀਰਾ ਜਿੰਦਾਬਾਦ, ਵੀਰ ਸਿੰਘ ਜੀਰਾ ਜਿੰਦਾਬਾਦ। ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਜੀਰਾ ਤੇਰੀ ਸੋਚ ਤੇ,
ਵੀਰ ਸਿੰਘ ਜੀਰਾ ਜਿੰਦਾਬਾਦ, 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 ਵੀਰ ਸਿੰਘ ਜੀਰਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ
ਪੁਲਿਸ ਦੀ ਵੀ ਬਣਾ
ਬਣਾ ਪੁਲਿਸ ਦੀ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ।
ਠੀਕ ਹੋ ਤੁਸੀਂ? ਵੇਖ ਲਓ, 11 ਵਜੇ ਤੋਂ ਲੈ ਕੇ ਸਾਡਾ ਡੀਐਸਪੀ ਸਾਹਿਬ ਟਾਈਮ ਖਰਾਬ ਕਰ ਰਹੇ ਆ। 11 ਵਜੇ ਤੋਂ ਲੈ ਕੇ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਆਪ ਕਾਗਜ਼ ਭਰਾਵਾਂਗੇ, ਬੱਸਾਂ ਭੇਜਾਂਗੇ, ਅਸੀਂ ਕਰਾ ਦਿਆਂਗੇ। ਸਾਡਾ ਕਸੂਰ ਦੱਸ ਦਿਓ ਕੀ ਆ। ਹੁਣ 2 ਵੱਜ ਗਏ ਆ, 1 ਘੰਟਾ ਸਾਡੇ ਕੋਲ ਰਹਿ ਗਿਆ। ਕੈਂਡੀਡੇਟ ਸਾਡੇ ਨਾਲ ਨੇ।
ਪਹਿਲਾਂ ਸਾਡੇ ਕੋਲੇ ਆ ਭਰੀਆਂ ਪਈਆਂ ਫੁੱਲ।
ਚਲੋ ਜੀ, ਪਰ ਇਹ ਹੈ ਕਿ ਜੇ ਕੋਈ ਵਾਧਾ ਘਾਟਾ ਆ, ਜ਼ਿੰਮੇਵਾਰੀ ਤੁਹਾਡੀ ਹੋਊਗੀ ਮੁੜ ਕੇ ਨਾ ਇਸ
ਦੇਖੋ, ਮੈਂ ਕਹਿੰਦਾ ਬਾਕੀ ਤੁਸੀਂ ਇੱਥੇ ਰੁਕੋ, ਆਪਣੇ ਕੈਂਡੀਡੇਟ ਭੇਜੋ, ਅਸੀਂ ਅੱਗੇ ਖੜੇ ਹਾਂ। ਦੋ ਕਿਸ਼ਤਾਂ ਚੌਂਕ 'ਚ ਖੜੀ, ਠੀਕ ਹੈ ਨਾ?
ਤੁਸੀਂ ਆਪ ਲੈ ਕੇ ਜਾਓਗੇ।
ਮੌਕੇ ਦੀ ਨਜ਼ਾਕਤ ਦਾ ਮੈਂ ਲੱਗੇ।
ਬਿਲਕੁਲ, ਅਸੀਂ ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਆ।
ਹੈਗੇ, ਬਿਲਕੁਲ ਭੇਜੋ।
ਸ਼ਾਂਤੀ ਨਾਲ ਸਾਰਾ ਕੁਝ।
ਅਸੀਂ ਵੀ ਚਾਹੁੰਦੇ ਸ਼ਾਂਤੀ ਨਾਲ ਹੋਵੇ, ਪਰ ਅੰਦਰ ਜੇ ਕੋਈ ਸਕੂਲ 'ਚ ਕੋਈ ਗੁੰਡਾਗਰਦੀ ਜਾਂ ਗੱਲਬਾਤ ਇਸ ਤੋਂ ਬਾਅਦ
ਬੇਫਿਕਰ ਹੋ, ਸਾਰੇ ਸਿਕਿਉਰਿਟੀ ਦੇ ਅਰੇਂਜਮੈਂਟ ਪੁਖਤਾ ਕੀਤੇ।
ਇਸ ਤੋਂ ਬਾਅਦ ਜ਼ਿੰਮੇਵਾਰੀ ਤੁਹਾਡੀ ਹੈ।
ਬਾਈ ਆਪਾਂ ਚੌਂਕ 'ਚ ਖੜ ਜਾਂਗੇ ਨਾ।
ਉਹ ਤਾਂ ਸਵੇਰ ਦੇ ਇੱਥੇ ਤੇ ਲੱਗ ਕੇ ਟਰਾਲੀਆਂ ਤੇ ਸਵੇਰ ਦੇ
ਵੱਡੇ ਚੌਂਕ ਤੋਂ ਟਰਾਲੀ ਲੈ ਕੇ ਆਏ ਆ।
ਵੱਡੇ ਚੌਂਕ ਟਰਾਲੀ ਲੈ ਕੇ ਆ ਗਏ।
ਮੈਚ ਚ ਨਾ।
ਹਾਂ, ਵੇਖੋ ਬਿਲਕੁਲ।
ਇੱਕ ਮਿੰਟ, ਤੁਸੀਂ ਬੰਦੇ ਨਾਲ ਲੈ ਕੇ ਆਓ, ਐਸਐਚਓ ਨਾਲ ਲੱਗੋ, ਅੱਗੇ ਦਿਓ ਉਹ ਸੁਣੀ ਠੀਕ ਹੈ।
ਕਰ ਲਓ ਤੁਸੀਂ ਸ਼ਿਫਟ ਆਪਣੇ ਬੰਦੇ ਭੇਜੋ।
ਨਹੀਂ, ਸ਼ਿਫਟ 'ਚ ਨਹੀਂ ਜੀ, ਹੁਣ ਤਾਂ ਟਾਈਮ ਹੀ 3 ਵਜੇ ਤੱਕ।
ਤੁਸੀਂ ਭੇਜੋ, ਮੈਂ ਅੱਗੇ ਖੜਾ ਭਾਈ ਸਾਹਿਬ, ਅੱਗੇ ਮੈਂ ਲੈ ਕੇ ਆਉਂਗਾ ਅੱਗੇ।
ਤੁਸੀਂ ਸਾਰੇ ਲਿਆਓ ਮਾਈਕ, ਮਾਈਕ ਦਿਓ ਯਾਰ।
ਇੱਕ ਮਿੰਟ ਯਾਰ, ਹੈਲੋ ਹੈਲੋ ਹੈਲੋ, ਉਹ ਸਾਰੇ ਜਿਹੜੇ ਕੈਂਡੀਡੇਟ ਆ ਕੱਲੇ, ਉਹ ਆਪਦੀ ਫਾਈਲ ਲੈ ਕੇ ਅੱਗੇ ਆ ਜਾਣ। ਕੈਂਡੀਡੇਟ ਅੱਗੇ ਚਲੇ ਜਾਣ। ਆਪਣਾ ਐਸਐਚਓ ਸਾਹਿਬ, ਤੁਸੀਂ ਜ਼ਿੰਮੇਵਾਰੀ ਲਈ ਹੈ, ਜਿਹਦੇ ਕੋਲ ਫਾਈਲ ਆ ਕੱਲਾ ਉਹਨੂੰ ਅੰਦਰ ਅੱਗੇ ਲੈ ਜਾਓ। ਅਸੀਂ ਫਾਈਲ ਵਾਲਾ ਬੰਦਾ ਹੀ ਅੱਗੇ ਜਾਊ ਸਾਡਾ। ਚਲੋ ਵੀ ਕੈਂਡੀਡੇਟ ਜਿਹਦੇ ਕੋਲ ਫਾਈਲ ਆ, ਚੱਲ ਬਈ ਜੀਵਨ, ਪੁਲਿਸ ਇਹ ਜ਼ਿੰਮੇਵਾਰੀ ਚੁੱਕਦੀ ਆ। ਚੱਲ ਚੱਲ ਚੱਲ, ਕੱਲੇ ਫਾਈਲ ਵਾਲੇ, ਫਾਈਲ ਵਾਲੇ, ਫਾਈਲ ਵਾਲੇ, ਚਲੋ ਬਈ ਕੈਂਡੀਡੇਟ, ਕੈਂਡੀਡੇਟ, ਕੱਲੇ ਕੈਂਡੀਡੇਟ। ਇੱਕ ਮਿੰਟ ਐਸਐਚਓ ਸਾਹਿਬ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਕੱਲੇ ਕੈਂਡੀਡੇਟ, ਕੱਲੇ ਕੈਂਡੀਡੇਟਾਂ ਨੂੰ ਬੇਨਤੀ ਹੈ ਕਿ ਅੱਗੇ ਆਉਣ, ਜਲਦੀ ਜਲਦੀ ਕੈਂਡੀਡੇਟ ਅੱਗੇ ਆਉਣ। ਬਾਕੀ ਇੱਥੇ ਰੁਕਦੇ ਸੰਗਤ, ਮੇਰਾ ਵੀ ਬੇਨਤੀ ਹੈ ਬਾਕੀ ਸੰਗਤ ਨੂੰ।
ਇਹ ਸਾਡੀ ਜ਼ਿੰਮੇਵਾਰੀ ਆ।
ਉਹਨਾਂ ਨੇ ਖੋਹ ਲੈਣੀਆਂ ਭੈਣ। 50-50 ਹਜ਼ਾਰ ਰੁਪਏ ਦਿੱਤਾ ਜਨਾਬ ਉਹਨਾਂ ਨੇ, ਪਹਿਲਾਂ ਸਾਡੇ ਇੱਥੇ ਖੋਹ ਲੈਣੀਆਂ। ਇਹਦਾ ਗਰੰਟੀ ਕਰ ਲਓ, ਚੌਂਕ 'ਚ ਗੋਲੀ ਮਾਰਦੇ ਝੂਠਾ ਆ ਤਾਂ ਮੈਂ ਘੰਟਾ ਘਰ ਕੋਲੇ ਖੋਹ ਲੈਣ।
ਤੁਸੀਂ ਤਾਂ ਅੱਗੇ ਲਾ ਕੇ ਚਲੇ ਗਏ, ਅਸੀਂ ਕੀ ਕਰਾਂਗੇ ਹੁਣ?
50-50 ਹਜ਼ਾਰ ਰੁਪਏ ਦਿੱਤਾ ਉਹਨਾਂ ਨੇ ਸਾਡੇ ਉਲਟ ਕੈਂਡੀਡੇਟ ਜਿਹੜੇ ਉਹਨਾਂ ਨੇ ਗੁੰਡਿਆਂ ਨੂੰ, ਸਾਡੀਆਂ ਪੇਪਰ ਸਾਰੀਆਂ ਫੋਟੋਆਂ ਕੋਲੇ ਉਹਨਾਂ ਦੇ।
ਠੀਕ ਹੈ। ਗੱਲ ਇਹ ਹੈ ਕਿ ਮੈਂ ਇਹ ਗੱਲ ਕਹਾਂਗਾ ਕਿ ਜੀਰੇ ਦਾ ਡੀਐਸਪੀ ਜਿਹੜਾ ਉਹ ਇਹਨਾਂ ਨਾਲ ਰਲਿਆ ਹੈ। ਮੈਂ ਕਹਾਂਗਾ ਡੀਐਸਪੀ ਨੂੰ ਝਾੜੂ ਦੀ ਵਰਦੀ ਪਾ ਲੈਣੀ ਚਾਹੀਦੀ ਹੈ। 11 ਵਜੇ ਤੋਂ ਲੈ ਕੇ ਮੇਰੇ ਘਰੇ ਪੁਲਿਸ ਬਿਠਾਈ ਆ। ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਕਾਗਜ਼ ਭਰਾਵਾਂਗੇ, ਆਪਦੀਆਂ ਬੱਸਾਂ 'ਚ ਲੈ ਕੇ ਜਾਵਾਂਗੇ, ਤੁਹਾਡੇ ਉਮੀਦਵਾਰਾਂ ਦੇ ਕਾਗਜ਼ ਭਰਾਂਗੇ। ਮੈਂ ਐਸਐਸਪੀ ਮੈਡਮ ਦੇ ਧਿਆਨ 'ਚ ਵੀ ਲਿਆਂਦਾ, ਡੀਜੀਪੀ ਦੇ ਧਿਆਨ 'ਚ ਵੀ ਲਿਆਂਦਾ ਤੇ ਲਾਅ ਐਂਡ ਆਰਡਰ ਦੇ ਜਿਹੜੇ ਡੀਜੀਪੀ ਨੇ ਅਰਪਿਤ ਸ਼ੁਕਲਾ, ਉਹਨਾਂ ਦਾ ਹੀ ਫੋਨ ਆਇਆ। ਹੁਣ ਫਿਰ ਮੀਡੀਆ ਦੇ ਸਾਹਮਣੇ ਸਾਨੂੰ ਕਹਿ ਰਹੇ ਆ ਕਿ ਇਕੱਲੇ ਕੈਂਡੀਡੇਟ ਭੇਜ ਦਿਓ। ਜੇ ਮੈਂ ਕੈਂਡੀਡੇਟ ਭੇਜਣ ਲੱਗਾ ਵਾਂ ਤੇ ਹੁਣ ਆਪ ਗੱਡੀਆਂ 'ਚ ਬਹਿ ਗਏ, ਪੁਲਿਸ ਚਲੀ ਗਈ, ਮੈਂ ਬੰਦੇ ਥੋੜੀ ਮਰਾਉਣੇ ਆ। ਇਸ ਕਰਕੇ ਮੈਂ ਆਪ ਹੀ ਲੈ ਕੇ ਜਾ ਰਿਹਾ, ਕਿਉਂਕਿ ਜੇ ਕੋਈ ਗੱਲਬਾਤ ਹੋ ਗਈ ਇਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ। ਔਰ ਇੱਥੋਂ ਦੀ ਜਿਹੜੀ ਪੁਲਿਸ ਆ ਜੀਰੇ ਦੀ, ਉਹ ਚਾਹੁੰਦੀ ਆ ਕਿ ਕੋਈ ਨਾ ਕੋਈ ਬੰਦਾ ਮਰੇ ਤੇ ਝਾੜੂ ਵਾਲਿਆਂ ਤੋਂ ਕੋਈ ਨਾ ਕੋਈ ਬੰਦਾ ਮਰਾਉਣਾ ਚਾਹੁੰਦੇ ਆ। ਔਰ ਜਿਹੜੀ MLA ਦੀ ਔਰ MLA ਦੇ ਮੁੰਡੇ ਦਾ ਜਿਹੜਾ ਨੰਗਾ ਨਾਚ ਜਿਹੜਾ ਇਹ ਵੇਖਣ ਨੂੰ ਮਿਲ ਰਿਹਾ, ਮੈਂ ਅਫਸਰਾਂ ਨੂੰ ਵੀ ਦਿਖਾ ਰਿਹਾ ਔਰ ਅਸੀਂ ਆਪਦੇ ਜਿਹੜੇ ਨੋਮੀਨੇਸ਼ਨ ਆ ਉਹ ਕਰਾਂਗੇ।
ਆ ਜਾਓ, ਆ ਜਾਓ ਭਾਈ।
ਹੌਲੀ ਹੌਲੀ।
ਉਹ ਮਾੜਾ ਵੇਖੀ।
ਨਹੀਂ, ਮੈਂ ਚੱਲੂ ਤੁਹਾਡੇ ਨਾਲ। ਮੇਰਾ ਪੁਲਿਸ ਸਾਹਿਬ ਦੀ ਜ਼ਿੰਮੇਵਾਰੀ ਤੇ ਜਾਵੇ, ਮੈਂ ਤੁਹਾਨੂੰ ਭੇਜਾਂ, ਮੈਂ ਮਰਾਉਣੇ ਥੋੜੀ ਆ ਬੰਦੇ।
ਕੋਈ ਗੱਲ ਨਹੀਂ, ਮਰ ਜੂ ਇੱਕ ਦਿਨ, ਫਿਰ ਕੀ ਹੋ ਜਾਏਗਾ?
ਹਾਂ ਵੀਰੇ।
ਕੀ ਕਰੀਏ ਹੁਣ?
ਹੈਲੋ, ਕਬਰਾਂ ਤੋੜਨੀਆਂ ਮੈਂ ਕੈਮਰੇ ਤੇ ਲੈ ਲਓ। ਇੱਥੇ ਕਿੱਥੇ
ਵੇਖ ਲਓ, ਲੈ ਆਓ। ਚਲੋ ਆਪਾਂ ਉੱਥੋਂ ਤੱਕ ਤਾਂ ਚੱਲੀਏ। ਮੈਂ ਜਾਊਂਗਾ।
ਚਲੋ, ਇੱਕ ਮਿੰਟ ਗੱਲ ਕਰਦੇ ਫਿਰ।
ਉਹ ਨਹੀਂ, ਤੂੰ ਪਿੱਛੇ ਰਹਿ। ਆਓ ਚੱਲੀਏ ਆਪਾਂ।
ਮੈਂ ਨਹੀਂ, ਪਹਿਲਾਂ ਮੇਰੇ
ਅਸੀਂ ਜਾਣੇ ਕੋਈ ਨਾ।
ਇੱਕ ਮਿੰਟ ਯਾਰ, ਇੱਕ ਮਿੰਟ। ਸ਼ੰਕਰ ਉੱਥੇ ਖੜਾ ਹੈ, ਉਹ ਗੁੰਡਾਗਰਦੀ ਕਰਨ ਦੇ ਉਹ। ਇਹ ਥੋੜੀ MLA ਦਾ ਮੁੰਡਾ ਤੇ ਉਹ ਗੁੰਡਾਗਰਦੀ ਕਰੇ। ਫੜ ਕੇ ਦਿਓ ਅੰਦਰ, ਫਿਰ ਮਿੰਨਤਾਂ ਕਿਉਂ ਕਰਦੀ ਹੈ ਪੁਲਿਸ?
ਰੋਡ ਤੇ ਸਵੇਰ ਦੇ ਹਥਿਆਰ ਲੈ ਕੇ ਉਵੇਂ ਤੁਰੇ ਫਿਰਦੇ ਸ਼ਰੇ।
ਲੈ ਕੇ ਤੁਰੇ।
ਮੈਂ ਖੁਦ ਵੇਖ ਕੇ ਆਇਆ, ਕਿਰਪਾਨਾਂ ਨੰਗੀਆਂ ਲੈ ਕੇ ਫਿਰੋਜ਼ਪੁਰ ਦੇ ਰੋਡ ਤੇ ਤੁਰੇ ਫਿਰਦੇ ਆ ਜੀ।
11 ਵਜੇ ਦਾ ਤੁਸੀਂ ਦੱਸੋ, 11:30 ਵਜੇ ਤੇ ਬੈਠੇ ਹੋ ਤੁਸੀਂ। ਕਿਹਾ ਅਸੀਂ ਜੁੰਮੇ ਜਾਵਣੀ, ਡੀਐਸਪੀ ਕਹੀ ਜਾਂਦਾ ਮੈਂ ਚੁੱਕਦਾ, ਮੈਂ ਚੁੱਕਦਾ। ਦੱਸੋ, ਹੁਣ 2 ਵੱਜ ਗਏ ਆ।
ਕੋਈ ਨਹੀਂ ਚੁੱਕਦਾ ਪਿਆ।
ਰੋਕ ਲਓ ਜੀ,
ਰੋਕ ਲੈ, ਰੋਕ ਲਾ।
ਰੋਕ ਲਓ, ਇਹਨੂੰ ਕਿਉਂ ਲਿਆਂਦਾ ਯਾਰ?
ਇਹ ਆਪੇ ਆ ਗਿਆ, ਤਾਂ ਹੀ ਤੁਹਾਨੂੰ ਮੈਂ ਪੁੱਛਿਆ।
ਰੋਕ ਲਓ ਪਿੱਛੇ।
ਲੇਡੀਜ਼ ਹੈ, ਲੇਡੀਜ਼।
ਲੇਡੀਜ਼। ਸਾਨੂੰ ਟਾਈਮ ਦਿਓ, ਅਸੀਂ ਅੱਗੋਂ ਉਹਨਾਂ ਨੂੰ ਰੋਕੀ ਖੜੇ ਆ। ਐ ਲੜਾਈ ਹੋ ਗਈ, ਲੜਾਈ ਹੋ ਗਈ ਤੇ ਹੋਣ ਦਿਓ। ਉਹ ਯਾਰ, ਅਸਲੇ ਨੂੰ ਮਰ ਜਾਂਗੇ। ਚੱਲਣ ਲੱਗਾ ਉੱਤੇ।
ਯਾਰ, ਇੱਕ ਮਿੰਟ ਗੱਲ ਸੁਣੋ, ਤੁਸੀਂ ਆਪਾਂ ਚੱਲਦੇ ਨੂੰ ਰਹਿਣ ਦਿਓ।
ਕਿਉਂ ਰਹਿਣ ਦਿਓ? ਮੈਂ ਤਾਂ ਜਾਊਂ। ਨਹੀਂ, ਮੈਂ ਉਹਨਾਂ ਫੁੱਟਬਾਲ ਲੀਡਰਾਂ ਦਾ ਥੋੜੀ ਆ।
ਇਹ ਧੱਕੇ ਨਾਲ
ਆਇਓ ਜਨਾਬ ਜੀ।
ਚਲੋ ਚਲੋ ਚਲੋ।
ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜੀਰਾ ਤੇਰੀ ਸੋਚ ਤੇ। ਕੁਲਬੀਰ ਸਿੰਘ ਜੀਰਾ, ਕੁਲਬੀਰ ਸਿੰਘ ਜੀਰਾ।
ਬਾਬੂ ਟਾਂਗ ਕਿੱਥੋਂ ਤੇਰੀ? ਟਾਂਗ ਫੜ ਇੱਥੋਂ ਪੈ।
ਜਿਹੜਾ ਜਿਹੜਾ ਫੜਾਉਂਦਾ ਫੁੱਟ।
ਹਾਂ, ਨਾ ਨਾ ਨਾ।
ਜੀਰਾ ਤੇਰੀ ਸੋਚ ਤੇ, ਜੀਰਾ ਤੇਰੀ ਸੋਚ ਤੇ।
ਹੌਲੀ, ਪਿੱਛੋਂ ਬੰਦੇ ਨਹੀਂ ਆਉਂਦੇ, ਹੌਲੀ। ਉਹ ਤੰਬਾ ਇਹ ਫੜ ਲਮਾ
ਨਹੀਂ ਆ ਜਾਊਗਾ।
ਰੂਪਲ, ਜੇ ਤੂੰ ਦੇਖ ਜਾਂਦਾ ਵੱਜਣਾ ਬੜਾ ਸੀ ਹਨਾ। ਲਾਈਵ ਚੱਲਦਾ। ਜੀਰਾ ਤੇਰੀ ਸੋਚ ਤੇ ਪਹਿਰਾ ਦੇਗੇ ਠੋਕ ਕੇ, ਜੀਰਾ ਤੇਰੀ ਸੋਚ ਤੇ ਪਹਿਰਾ ਦੇਗੇ ਠੋਕ ਕੇ। ਸਰਦਾਰ ਕੁਲਵੀਰ ਸਿੰਘ ਜੀਰਾ ਜਿੰਦਾਬਾਦ, ਕੁਲਵੀਰ ਸਿੰਘ ਜੀਰਾ ਜਿੰਦਾਬਾਦ, ਕੁਲਵੀਰ ਸਿੰਘ ਜੀਰਾ ਜਿੰਦਾਬਾਦ, ਕੁਲਵੀਰ ਸਿੰਘ ਜੀਰਾ।
ਨਾਲੇ ਕੋਈ ਚੱਕਰ ਨਹੀਂ ਵੀਰ ਜੀ।
ਜੀਰਾ ਤੇਰੀ ਸੋਚ ਤੇ
ਪਹਿਰਾ ਦੇਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ,
ਪਹਿਰਾ ਦੇਗੇ ਠੋਕ ਕੇ,
ਜੀਰਾ ਤੇਰੀ ਸੋਚ ਤੇ
ਪਹਿਰਾ ਦੇਗੇ ਠੋਕ ਕੇ।
ਸਰਦਾਰ ਕੁਲਬੀਰ ਸਿੰਘ ਜੀਰਾ ਸਰਦਾਰ ਕੁਲਬੀਰ ਸਿੰਘ ਜੀਰਾ ਜਿੰਦਾਬਾਦ, ਕਾਂਗਰਸ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਹੌਲੀ ਹੋ ਜਾਓ, ਮਗਰਲੇ ਨਾਲ ਲੈ ਲਓ।
ਹੌਲੀ ਹੋ ਵੀਰੇ।
ਬਹੁਤ ਭਰਿਆ ਪਿਆ ਮਗਰਲਾ। ਬੱਸ ਲੰਘ ਜਾਂਦੇ ਬੱਸ।
ਬੰਦੇ ਖੜਨਾ ਸਾਰੇ ਬੰਦੇ।